ਪੰਜਾਬੀ ਸੱਭਿਆਚਾਰ ਦੀ ਵਿਆਹਾਂ ਦੀ ਇੱਕ ਰਸਮ ਹੈ, ਉਹਦੇ ਵੱਲ ਧਿਆਨ ਅਸੀਂ ਘੱਟ ਦਿੰਦੇ ਹਾਂ। ਨਾਨਕ ਛੱਕ ਦਾ ਆਉਣਾ ਜੀ, ਨਾਨਕਿਆਂ ਦਾ ਆਉਣਾ, ਉਹ ਮੁੰਡੇ ਦੇ ਵਿਆਹ 'ਚ ਆਉਣਾ ਜ਼ਿਆਦਾ ਹੁੰਦਾ ਸੀ। ਮੁੰਡੇ ਦੇ ਵਿਆਹ 'ਚ ਜ਼ਿਆਦਾ ਟੌਰ ਨਾਲ ਆਉਂਦੇ ਸੀਗੇ, ਰੌਲਾ ਪਾਉਂਦੇ, ਬੰਬੀਹਾ ਬੁਲਾ ਕੇ ਆਉਂਦੇ ਸੀ, ਠੀਕ। ਜਾਗੋ ਕੱਢਣੀ, ਠੀਕ, ਛੱਜ ਭੰਨਣਾ, ਤੋੜਨਾ ਰਾਤ ਨੂੰ ਗਿੱਧਾ ਪਾ ਕੇ। ਪਹਿਲੀ ਗੱਲ ਤਾਂ ਇਹਨਾਂ ਨੇ ਜਦੋਂ ਕੁੜੀ ਦਾ ਵਿਆਹ ਸੀ, ਕੁੜੀ ਦੀ ਮਤਲਬ ਕੁੜੀ ਦੀ ਕੁੜੀ ਹੋ ਗਈ ਨਾ, ਉਹਦਾ ਵਿਆਹ ਸੀ, ਤਾਂ ਉਹ ਵਿਚਾਰਿਆਂ ਤੇ ਫੇਰ ਬੋਝ ਪੈ ਗਿਆ ਵੀ ਸਾਡੀ ਕੁੜੀ ਦੀ ਭਾਈ ਧੀ ਦਾ ਵਿਆਹ ਆ, ਚਲੋ ਚੱਲੀਏ, ਹੁਣ ਆਹ ਵੀ ਲੈ ਕੇ ਚੱਲੀਏ, ਆਹ ਵੀ ਲੈ ਕੇ ਚੱਲੀਏ। ਉਹ ਇੱਕ ਬੋਝ ਨਵਾਂ ਸੀਗਾ। ਹੁਣ ਮੁੰਡੇ ਦੇ ਵਿਆਹ ਦੇ ਵਿੱਚ ਤੁਸੀਂ ਦੇਣਾ ਕੁਛ ਨਹੀਂ, ਇਸ ਕਰਕੇ ਇੱਕ ਤਾਂ ਟੌਰ ਨਾਲ ਆਉਂਦੇ ਸੀਗੇ, ਇੱਕ ਉਹ ਜਾਗੋ ਕੱਢਦੇ ਸੀ ਵੀ ਸਾਰੀ ਉਮਰ ਉਹਨਾਂ ਨੂੰ ਵਿਚਾਰਿਆਂ ਨੂੰ ਨੀਵੇਂ ਥਾਈਂ ਰੱਖਿਆ ਗਿਆ ਵੀ ਇਹ ਤਾਂ ਫਲਾਣੀ ਦੇ ਭਾਈ ਨੇ, ਇਹ ਤਾਂ ਸਾਡੀ ਨੂੰਹ ਦੇ ਭਾਈ ਨੇ। ਅੱਜ ਉਹ ਟੌਰ ਨਾਲ ਆਏ ਨੇ ਵੀ ਅੱਜ ਭਾਈ ਸਾਡੀ ਕੁੜੀ ਨੇ ਮੁੰਡਾ ਜੰਮਿਆ ਸੀ ਜਿਹੜਾ, ਉਹਦੇ ਵਿਆਹ ਨੂੰ ਅਸੀਂ ਆਏ ਹਾਂ। ਉਸ ਕਰਕੇ ਉਹ ਬਾਕੀ ਦਿਆਂ ਨੂੰ ਦੱਸਣ, ਆਪਦੀ ਹਾਜ਼ਰੀ ਲਵਾਉਣ, ਚੁੱਲ੍ਹਾ ਢਾਹ ਤਾ, ਮੰਜਾ ਮੂਧਾ ਮਾਰਤਾ, ਦਰਵਾਜ਼ਾ ਖੜਕਾਤਾ।
ਜਾਗੋ ਵੀ ਬਾਈ ਮਾਮੀ ਚੱਕਦੀ।
ਮਾਮੀ ਚੱਕਦੀ ਤਾਂ ਹੀ, ਠੀਕ ਹੈ ਨਾ, ਵੀ ਹੁਣ ਸਾਡੀ ਟੌਰ ਹੈ ਨਾਨਕਿਆਂ ਦੀ। ਛੱਜ ਭੰਨਣਾ ਤਾਂ ਹੁੰਦਾ ਸੀ ਵੀ ਜਿਹੜਾ ਸਾਡੀ ਕੁੜੀ ਨੇ ਆ ਕੇ ਛੱਜ ਛੱਟ ਲਿਆ, ਮਤਲਬ ਕੰਮ ਕਰ ਲਿਆ, ਸਾਰੀ ਉਮਰ ਤੁਹਾਡਾ ਗੋਲਪੁਣਾ ਕਰ ਲਿਆ, ਉਹ ਕਰ ਲਿਆ, ਹੁਣ ਜਿਹੜੀ ਨਵੀਂ ਆਊਗੀ ਉਹ ਕਰੂਗੀ, ਆਹ ਅਸੀਂ ਛੱਜ ਭੰਨ ਚੱਲੇ ਆਂ।
ਅੱਛਾ, ਇਹਦਾ ਮਤਲਬ ਇਹ ਸੀ।
ਇਹਦਾ ਮਤਲਬ ਇਹ ਸੀਗਾ, ਠੀਕ ਹੈ। ਉਹ ਛੱਜ ਨਾਨਕੇ ਆ ਕੇ ਭੰਨਦੇ ਹੁੰਦੇ ਸੀ ਕਿ ਸਾਡੀ ਕੁੜੀ ਨੇ, ਜਿਹਦੇ ਮੁੰਡੇ ਦਾ ਵਿਆਹ ਆ, ਸਾਡੀ ਕੁੜੀ ਨੇ ਜਿੰਨਾ ਤੁਹਾਡਾ ਕੰਮ ਕਰਨਾ ਸੀ ਉਹ ਭਾਈ ਕਰ ਲਿਆ, ਹੁਣ ਜਿਹੜੀ ਨਵੀਂ ਆਊਗੀ ਉਹ ਨਵਾਂ ਛੱਜ ਲਿਆਊਗੀ, ਨਵਾਂ ਕੰਮ ਆਪ ਦੇ ਹਿਸਾਬ ਨਾਲ ਕਰੂਗੀ, ਇਹ ਉਹਦੀ ਹੈਲਪ ਕਰੂਗੀ। ਇਹਦੇ ਸਿਰ ਜ਼ਿੰਮੇਵਾਰੀ ਹੁਣ ਕੋਈ ਨਹੀਂ। ਦਾਲ ਭਾਜੀ 'ਚ ਨੂਣ ਮਿਰਚ ਹੁਣ ਛੋਟੀ ਤੋਂ ਪੁੱਛਿਓ, ਨਵੀਂ ਆਈ ਤੋਂ ਪੁੱਛਿਓ, ਠੀਕ ਹੈ। ਇਹ ਨਿਸ਼ਾਨੀ ਸੀ, ਮਤਲਬ ਇੰਨਾ ਮਾਣ ਸੀ, ਇੰਨੀ ਚੁੱਪ ਰਹਿੰਦੀ ਸੀ ਔਰਤ। ਉਹ ਔਰਤ ਜਿਹਦੀ ਅੱਜ ਖੁਸ਼ੀ ਦੇ ਵਿੱਚ ਭਰਾ ਖੁਸ਼ ਹੋ ਕੇ, ਭਾਬੀਆਂ ਖੁਸ਼ ਹੋ ਕੇ ਨੱਚਦੀਆਂ ਨੇ, ਉਹ ਪਿਛਲੇ 20, 25, 28, 30 ਸਾਲ ਤੋਂ ਇਸ ਘਰ ਦੇ ਵਿੱਚ ਚੁੱਪ ਰਹੀ ਹੈ, ਬਰਦਾਸ਼ਤ ਕਰਦੀ ਰਹੀ ਹੈ।
ਬਹੁਤ ਅੱਛੀ ਗੱਲ।
ਠੀਕ। ਹੁਣ ਅਗਲੀ ਕਹਿੰਦੀ ਹੈ, "ਹਾਂ, ਹਮ ਕੌਫੀ ਯਹੀਂ ਪੀਏਂਗੇ।" ਲਿਆਊ ਕੌਣ? ਬਸ ਉੱਥੇ ਹੀ ਲੜਾਈ ਹੋ ਗਈ। ਉਹ ਬਸ ਇੰਨਾ ਹੀ ਹੈ, ਬਰਦਾਸ਼ਤ ਹੀ ਹੈ। ਰਿਸ਼ਤੇ ਨੇ ਜਿਹੜੇ ਇਹ, ਮੈਂ ਆਪਦੀ ਘਰ ਵਾਲੀ ਨੂੰ ਕਹਿਣਾ ਹੁੰਦਾ ਕਿ ਉਹ ਇੱਕ ਦੋ ਵਾਰੀ ਲੜੀ ਮੇਰੇ ਨਾਲ, ਗ੍ਰਸਤੀ ਦੇ ਵਿੱਚ ਲੜਾਈ ਹੋ ਜਾਂਦੀ ਹੈ, ਇਦਾਂ ਘਬਰਾਈਂ ਨਾ ਤੂੰ। ਤੇ ਮੈਂ ਉਹਨੂੰ ਸਾਫ਼ ਕਹਿਤਾ, ਮੈਂ ਕਿਹਾ ਵੀ ਦੇਖ, ਮੇਰੇ ਮਦਰ ਕਹਿੰਦੇ, ਕਾਕਾ ਗੱਲ ਸੁਣੋ, ਜਿਹੜੀ ਨਾ ਗ੍ਰਸਥੀ ਦੀ ਗੱਡੀ ਹੈ ਉਹ ਪੁੱਤ ਦੋ ਪਹੀਆਂ ਤੇ ਚੱਲਦੀ ਹੈ, ਇੱਕ ਵੀ ਮਾੜਾ ਜਿਹਾ ਖਰਾਬ ਹੋ ਗਿਆ ਕੰਮ ਫਿਰ ਗ੍ਰਸਤੀ ਰੁਕ ਜਾਂਦੀ ਹੈ। ਮੈਂ ਕਿਹਾ ਓਕੇ, ਗ੍ਰਸਤੀ ਦੇ ਜਿਹੜੇ ਦੋ ਪਹੀਏ ਨੇ ਉਹ ਇੱਕ ਦਿਲਦਾਰੀਆਂ, ਇੱਕ ਕਬੀਲਦਾਰੀਆਂ, ਮੇਰੇ ਹਿੱਸੇ ਦਿਲਦਾਰੀਆਂ। ਸੋ ਮੈਂ ਦਿਲਦਾਰੀਆਂ ਕਰਦਾ ਫਿਰਦਾ ਰਹਿਣਾ, ਉਹ ਕਬੀਲਦਾਰੀਆਂ ਸਾਂਭਦੀ ਰਹਿੰਦੀ ਆ, ਬਸ ਗੱਲ ਬਣ ਗਈ ਸਾਡੀ, ਚੱਲ ਰਿਹਾ ਰਿਸ਼ਤਾ। ਸੋ
ਗਿੱਲ ਸਾਹਿਬ ਦਾ ਥੋੜਾ ਜਿਹਾ ਇਦਾਂ ਹੈਗਾ, ਉਹ ਨਾ ਆਪਣੇ ਇਮੋਸ਼ਨਸ ਹੈ ਜਿਹੜੇ ਐਕਸਪ੍ਰੈਸ ਕਰਨਾ ਜਾਣਦੇ ਨੇ, ਚਾਹੇ ਲਿਖ ਕੇ ਚਾਹੇ ਆਪਣੀ ਗੱਲ ਦੇ ਰਾਹੀਂ। ਤੁਸੀਂ ਬਿਲਕੁਲ ਆਪੋਜ਼ਿਟ ਪਰਸਨੈਲਿਟੀ ਹੋ। ਕਿਤੇ ਕਿਤੇ ਮੈਨੂੰ ਤੁਸੀਂ ਸੇਮ ਜੇ ਜਾਪਦੇ ਹੋ, ਸੋ ਕਿਤੇ ਕਿਤੇ ਬੜੇ ਵੱਖਰੇ ਜਿਹੇ
ਨਹੀਂ, ਇਹ ਤੋਂ ਬਹੁਤ ਇੰਟੈਲੈਕਚੁਅਲ ਆਦਮੀ ਹੈ, ਇਹ ਸ਼ਾਇਰ ਹੈ, ਫੱਕਰ ਹੈ ਔਰ ਵਧੀਆ ਬੋਲਣ ਦਾ ਲਹਿਜ਼ਾ ਬਹੁਤ ਕਮਾਲ ਹੈ। ਜਦੋਂ ਅਸੀਂ ਇਹਨਾਂ ਦੀਆਂ ਗੱਲਾਂ ਕਰਦੇ ਹੁੰਦੇ ਆ ਕਿਤੇ ਬੈਠੇ ਤਾਂ ਅਸੀਂ ਇਹਨਾਂ ਵਾਂਗੂ ਬੋਲਣ ਦੀ ਕੋਸ਼ਿਸ਼ ਕਰਦੇ ਹੁੰਦੇ ਆ, ਪਰ ਇੰਟੈਲੈਕਚੁਅਲ ਹੈ, ਸਿਆਣਾ ਹੈ।